ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਦਰਾਂ ਅਗਸਤ ਦੇ ਕੁਝ ਹੀ ਘੰਟੇ ਬਾਕੀ ਨੇ। ਪੂਰੇ ਭਾਰਤ ਦੇ ਵਿੱਚ ਪੰਦਰਾਂ ਅਗਸਤ ਦਾ ਦਿਵਸ ਐਜ਼ ਏ ਆਜ਼ਾਦੀ ਤੌਰ ਤੇ ਮਨਾਇਆ ਜਾਵੇਗਾ ਪੂਰੇ ਭਾਰਤ ਦੇ ਵਿੱਚ। ਹੁਣ ਫਿਰ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਦੇ ਮੁੱਖ ਮੰਤਰੀ ਸੀਐਮ ਮਾਨ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਅਦਾ ਕਰਨਗੇ। ਪਿਛਲੀ ਪੰਦਰਾਂ ਅਗਸਤ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਦਰਾਂ ਅਗਸਤ ਜਿਹੜੀ ਅਗਲੀ ਆਵੇਗੀ, ਯਾਨੀ ਕਿ ਜਿਹੜੀ ਕੱਲ੍ਹ ਆ ਰਹੀ ਹੈ, ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਵੇਗਾ। ਲੇਕਿਨ ਜੇ ਗੱਲ ਕਰੀਏ ਨਸ਼ੇ ਦੀ, ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜਾ ਵਹਿ ਰਿਹਾ ਹੈ ਨਸ਼ਿਆਂ ਦਾ, ਉਸ ਨੂੰ ਬੰਦ ਕਰਨਾ ਆਮ ਆਦਮੀ ਪਾਰਟੀ ਵਾਸਤੇ ਨਾਮੁਮਕਿਨ ਹੋ ਗਿਆ ਹੈ, ਕਿਉਂਕਿ ਹਰ ਰੋਜ਼ ਨਸ਼ੇ ਦੀ ਓਵਰਡੋਜ਼ ਲੈ ਕੇ ਨੌਜਵਾਨਾਂ ਦੇ ਘਰਾਂ ਦੇ ਵਿੱਚ ਸੱਥਰ ਵਿਛ ਰਹੇ ਨੇ। ਇਸ ਨੂੰ ਲੈ ਕੇ ਫਿਰ ਇੱਕ ਵਾਰ ਪਲਟਵਾਰ ਕਰ ਦਿੱਤਾ ਹੈ ਨਵੀਂ ਬਣੀ ਸਾਂਸਦ ਸ਼੍ਰੋਮਣੀ ਅਕਾਲੀ ਦਲ ਅਤੇ ਮੌਜੂਦਾ ਪ੍ਰਧਾਨ ਸੁਖ ਸੁਖਬੀਰ ਸਿੰਘ ਬਾਦਲ, ਉਸ ਦੀ ਧਰਮ ਪਤਨੀ Harsimrat kaur Badal ਨੇ ਬੜੇ ਵੱਡੇ ਇਲਜ਼ਾਮ ਲਗਾਏ ਨੇ। ਇਹਨਾਂ ਨੇ ਕਿਹਾ ਇਹ ਉਹੀ Bhagwant mann ਹੈ ਜੋ ਪਿਛਲੀ ਪੰਦਰਾਂ ਅਗਸਤ ਦੇ ਵਿੱਚ ਕਹਿੰਦਾ ਸੀ ਕਿ ਆਉਣ ਵਾਲੀ ਪੰਦਰਾਂ ਅਗਸਤ ਨੂੰ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਵੇਗਾ ਅਤੇ ਜਿਹੜੇ ਨਸ਼ਾ ਵੇਚਦੇ ਨੇ ਜਾਂ ਜਿਹੜੇ ਕਰਦੇ ਨੇ ਉਹ ਸਾਰੇ ਲੋਕ ਜੇਲ੍ਹਾਂ ਦੇ ਵਿੱਚ ਬੰਦ ਹੋਣਗੇ, ਪੰਜਾਬ ਦੇ ਨੌਜਵਾਨਾਂ ਦੇ ਕੈਂਪ ਲਗਾਏ ਜਾਣਗੇ, ਪੰਜਾਬ ਨੂੰ ਇੱਕ ਚੰਗੀ ਲੀਹ ਤੇ ਤੁਰਵਾਇਆ ਜਾਵੇਗਾ। ਇਹ ਗੱਲ ਕਹੀ ਸੀ ਸੀਐਮ ਮਾਨ ਸਾਹਿਬ ਨੇ ਪੰਦਰਾਂ ਅਗਸਤ ਨੂੰ ਜਦੋਂ ਉਹਨਾਂ ਨੇ ਝੰਡਾ ਲਹਿਰਾਇਆ ਸੀ, ਲੇਕਿਨ ਉਹ ਸਾਰੇ ਵਾਅਦੇ ਖੋਖਲੇ ਹੋ ਗਏ। ਹੁਣ ਪੰਦਰਾਂ ਅਗਸਤ ਆ ਰਹੀ ਹੈ। ਬੀਬਾ ਹਰਸਿਮਰਤ ਕੌਰ ਨੇ ਪੁੱਛਿਆ ਹੈ ਕਿ ਹੁਣ ਪੰਦਰਾਂ ਅਗਸਤ ਦੇ ਵਿੱਚ ਕੀ ਕਹਿਣਗੇ? ਕੀ ਪੰਜਾਬ ਦੇ ਵਿੱਚ ਨਸ਼ਾ ਬੰਦ ਹੋ ਗਿਆ? ਕੀ ਪੰਜਾਬ ਦੇ ਵਿੱਚ ਨਸ਼ੇ ਨਾਲ ਜਾਨਾਂ ਜਿਹੜੀਆਂ ਜਾ ਰਹੀਆਂ ਨੇ ਉਸ ਦਾ ਜ਼ਿੰਮੇਵਾਰ ਕੌਣ ਹੈ? ਇਹ ਜ਼ਿੰਮੇਵਾਰੀ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਉਣ ਤੋਂ ਬਾਅਦ ਜਦੋਂ ਭਾਸ਼ਣ ਦੇਣਗੇ, ਇਹ ਲੈਣੀ ਪਵੇਗੀ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ। Bhagwant mann ਨਸ਼ੇ ਦੇ ਕਾਰੋਬਾਰ ਨੂੰ ਬੰਦ ਕਰਾਉਣ ਦੇ ਵਿੱਚ ਨਾਕਾਮਯਾਬ ਕਿਸ ਕਰਕੇ ਰਿਹਾ ਹੈ? ਕਿਉਂ ਵਿਉਂਤਬੰਦੀ ਨਹੀਂ ਪਈ? ਲਾਅ ਐਂਡ ਆਰਡਰ ਵੀ ਪੂਰੀ ਤਰ੍ਹਾਂ ਫੇਲ ਹੋਇਆ ਹੈ। ਇਸ ਨੂੰ ਲੈ ਕੇ ਫਿਰ ਪਲਟਵਾਰ ਕੀਤੇ ਨੇ ਨਵੀਂ ਬਣੀ ਸਾਂਸਦ ਹਲਕਾ ਬਠਿੰਡਾ ਤੋਂ ਬੀਬਾ Harsimrat kaur Badal ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਜਿਹੜੇ ਸੁਪਨੇ ਵੇਖੇ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੈ ਕੇ, ਉਹ ਬਿਲਕੁਲ ਫੇਲ ਹੋ ਗਿਆ। ਉਹਨਾਂ ਦੇ ਸੁਪਨਿਆਂ ਉੱਤੇ ਪਾਣੀ ਫਿਰ ਗਿਆ। ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੋਇਆ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵਧੀ। ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਸੀ ਕਿ ਦਸ ਮਿੰਟ ਦੇ ਵਿੱਚ ਅਸੀਂ ਐਮਐਸਪੀ ਜਾਰੀ ਕਰਵਾਵਾਂਗੇ ਸੈਂਟਰ ਸਰਕਾਰ ਕੋਲ, ਸੈਂਟਰ ਸਰਕਾਰ ਨਹੀਂ ਦੇਵੇਗੀ ਤੇ ਪੰਜਾਬ ਸਰਕਾਰ ਜਾਰੀ ਕਰੇਗੀ, ਇੱਕ ਵੀ ਫਸਲ ਤੇ ਐਮਐਸ ਐਮਐਸਪੀ ਨਹੀਂ ਮਿਲ ਰਹੀ।
ਨਸ਼ਿਆਂ ਨੂੰ ਕਿਹਾ ਸੀ ਕਿ ਆਉਣ ਵਾਲੀ ਪੰਦਰਾਂ ਅਗਸਤ ਨੂੰ ਨਸ਼ੇ ਬੰਦ ਕਰ ਦਿਆਂਗੇ, ਲੇਕਿਨ ਇਹ ਵੀ ਪੰਦਰਾਂ ਅਗਸਤ ਬਿਨਾਂ ਨਸ਼ੇ ਖਤਮ ਕੀਤੇ ਤੋਂ ਪੰਜਾਬ ਦੇ ਵਿੱਚੋਂ ਲੰਘ ਜਾਵੇਗੀ ਅਤੇ ਇਸ ਦੇ ਸਿੱਧਾ ਸਾਧਾ ਜਿਹੜੇ ਜ਼ਿੰਮੇਵਾਰ ਹੋਣਗੇ, ਰਿਸਪੌਂਸਿਬਲ ਹੋਣਗੇ, ਉਹ ਸੂਬੇ ਦੇ ਮੁੱਖ ਮੰਤਰੀ Bhagwant mann ਜੀ ਹੋਣਗੇ। ਉਹਨਾਂ ਨੇ ਕਿਹਾ ਕਿ ਹੁਣ ਕੀ ਕਹਿਣਗੇ ਪੰਦਰਾਂ ਅਗਸਤ ਨੂੰ ਕੀ ਨਸ਼ੇ ਬੰਦ ਹੋਏ ਨੇ। ਤੁਸੀਂ ਵੀ ਆਪਣੀ ਨਿੱਜੀ ਰਾਏ ਦੱਸ ਸਕਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਦੀ ਗੱਲ ਕਰਦੇ ਸੀ, ਜਿਹੜੇ ਚਿੱਟੇ ਦੀ ਗੱਲ ਕਰਦੇ ਸੀ, Bhagwant mann ਹਮੇਸ਼ਾ ਹੀ ਬਾਦਲ ਪਰਿਵਾਰ, ਖਾਸ ਕਰਕੇ ਬਿਕਰਮਜੀਤ ਜੀ ਬਿਕਰਮਜੀਤ ਸਿੰਘ ਮਜੀਠੀਆ ਨੂੰ, ਜਿਸ ਨੂੰ ਮਾਝੇ ਦਾ ਜਰਨੈਲ ਕਿਹਾ ਜਾਂਦਾ ਹੈ, ਉਸ ਨੂੰ ਚਿੱਟੇ ਦਾ ਵਪਾਰੀ ਕਹਿ ਕੇ ਇਹਨਾਂ ਨੇ ਨਾਅਰੇਬਾਜ਼ੀ ਕੀਤੀ ਹੈ ਅਤੇ ਕਈ ਸਲੋਗਨ ਵੀ ਬਣਾਏ ਨੇ, ਕਈ ਕਿਕਲੀਆਂ ਵੀ ਬਣਾਈਆਂ ਨੇ, ਲੇਕਿਨ ਉਸ ਕਿਕਲੀਆਂ ਦੇ ਵਿੱਚ ਆਪ ਫਸਦੇ ਨਜ਼ਰ ਆ ਰਹੇ ਨੇ ਮੌਜੂਦਾ ਮੁੱਖ ਮੰਤਰੀ, ਕਿਉਂਕਿ ਨਸ਼ੇ ਨੂੰ ਲੈ ਕੇ ਕੋਈ ਵੀ ਰੋਕਥਾਮ ਨਹੀਂ ਕੀਤੀ ਗਈ। ਕਿਉਂਕਿ ਇਹ Harsimrat kaur Badal ਨਹੀਂ ਕਹਿ ਰਹੀ, Harsimrat kaur Badal ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਕਹਿ ਰਹੇ ਨੇ ਕਿ ਤੇਈ ਪਰਸੈਂਟ ਜਿਹੜਾ ਹੈ ਨਸ਼ਾ ਵਧਿਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੀ ਆਈ ਹੈ। ਧੰਨਵਾਦ।